ਦੋਸਤੋ, ਪਿਛਲੇ ਕੁਝ ਕੁ ਦਿਨਾਂ ਦੇ ਵਿੱਚ ਦੋ ਬਹੁਤ ਹੀ ਦਰਦਨਾਕ ਹਾਦਸੇ ਹੋਏ ਨੇ। ਇੱਕ ਤਾਂ ਕੁੰਭ ਦੇ ਮੇਲੇ ਤੇ ਜਿਹੜੀ ਭਗਦੜ ਮਚੀ, ਜਿਹਦੇ ਵਿੱਚ ਵੀਹ ਤੋਂ ਜ਼ਿਆਦਾ ਲੋਕ ਮਾਰੇ ਗਏ, ਕਈ ਜ਼ਖਮੀ ਹੋਏ ਨੇ। ਇਸੇ ਤਰੀਕੇ ਨਾਲ ਲੰਘੀ ਰਾਤ ਅਮਰੀਕਾ ਦੇ ਵਿੱਚ ਉਹਨਾਂ ਦੀ ਜਿਹੜੀ ਰਾਜਧਾਨੀ ਹੈ ਡੀਸੀ, ਉੱਥੇ ਇੱਕ ਮਿਲਟਰੀ ਹੈਲੀਕਾਪਟਰ ਜਿਹੜਾ ਸੀਗਾ ਉਹ ਜਾ ਕੇ ਸਿੱਧਾ ਸਵਾਰੀਆਂ ਵਾਲਾ ਜਿਹੜਾ ਪਲੇਨ ਆ, ਜਹਾਜ਼ ਆ ਯਾਤਰੀਆਂ ਵਾਲਾ, ਉਹਦੇ ਨਾਲ ਟਕਰਾ ਜਾਂਦਾ। ਇਹਦੇ ਵਿੱਚ ਸੱਠ ਤੋਂ ਜ਼ਿਆਦਾ ਮੌਤਾਂ ਹੋ ਗਈਆਂ ਨੇ ਜੀ। ਤਿੰਨ ਜਾਣੇ ਮਿਲਟਰੀ ਹੈਲੀਕਾਪਟਰ ਦੇ ਵਿੱਚ ਸੀਗੇ, ਚੌਂਹਠ ਜਾਣੇ ਜਿਹੜੇ ਆ ਉਹ ਇਸ ਜਿਹੜਾ ਏਅਰ ਐਰੋਪਲੇਨ ਸੀਗਾ ਇਹਦੇ ਵਿੱਚ ਸਵਾਰ ਸੀਗੇ। ਆ ਜਿਹੜੀ ਵੀਡੀਓ ਤੁਸੀਂ ਵੇਖ ਰਹੇ ਹੋ, ਇਹਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਕਿ ਇੱਕ ਜਿਹੜਾ ਬਹੁਤ ਜ਼ਿਆਦਾ ਕਲੀਅਰ ਤਾਂ ਨਹੀਂ ਹੈਗਾ ਕਿਉਂਕਿ ਰਾਤ ਦਾ ਸਮਾਂ ਸੀਗਾ, ਇੱਕ ਪਾਸਿਓਂ ਜਿਹੜਾ ਹੈਲੀਕਾਪਟਰ ਆ ਰਿਹਾ ਤੇ ਉਹ ਆ ਕੇ ਸਿੱਧਾ ਐਰੋਪਲੇਨ ਦੇ ਵਿੱਚ ਵੱਜਦਾ ਤੇ ਉੱਥੇ ਹੀ ਆਬਵੀਅਸਲੀ ਪਰਖੱਚੇ ਉੱਡ ਜਾਂਦੇ ਆ। ਪਹਿਲਾਂ ਸਰਵਾਈਵਰਸ ਦੀ ਕਿਹਾ ਜਾ ਰਿਹਾ ਸੀਗਾ ਕਿ ਜਿਹੜੀਆਂ ਅਥਾਰਟੀਜ਼ ਆ ਅਮਰੀਕਾ ਦੀਆਂ ਸਰਵਾਈਵਰਸ ਦੀ ਭਾਲ ਕਰ ਰਹੀਆਂ, ਪਰ ਬਾਅਦ ਵਿੱਚ ਜਿਹੜਾ ਫਿਰ ਪ੍ਰੈਜ਼ੀਡੈਂਟ ਟਰੰਪ ਦੀ ਪ੍ਰੈਸ ਕਾਨਫਰੰਸ ਤੋਂ ਪਹਿਲਾਂ ਹੀ ਉਹਨਾਂ ਨੇ ਕਹਿ ਦਿੱਤਾ ਸੀਗਾ ਕਿ ਇਹ ਹੁਣ ਰੈਸਕਿਊ ਮਿਸ਼ਨ ਨਹੀਂ ਰਹਿ ਗਿਆ, ਹੁਣ ਤਾਂ ਅਸੀਂ ਜਿਹੜਾ ਕਹਿ ਲਓ ਕਿ ਰਿਕਵਰ ਕਰ ਰਹੇ ਹਾਂ ਬਾਡੀਜ਼। ਆਬਵੀਅਸਲੀ ਵੀ ਕੋਈ ਵੀ ਸਰਵਾਈਵ ਇਹਦੇ ਵਿੱਚੋਂ ਕੀਤਾ ਹੋਵੇਗਾ, ਕਿਉਂਕਿ ਜਦੋਂ ਤੁਸੀਂ ਆ ਵੀਡੀਓ ਦੇ ਵਿੱਚ ਵੀ ਵੇਖ ਰਹੇ ਹੋਣੇ ਆ, ਜਦੋਂ ਹੈਲੀਕਾਪਟਰ ਪਲੇਨ ਦੇ ਨਾਲ ਟਕਰਾਉਂਦਾ ਤਾਂ ਇੱਕ ਬਹੁਤ ਵੱਡਾ ਧਮਾਕਾ ਹੁੰਦਾ। ਸੋ ਇਹਦੇ ਬਾਬਤ ਹਜੇ ਜਾਂਚ ਵਗੈਰਾ ਤਾਂ ਹੋਣੀ ਆ, ਪਰ ਟਰੰਪ is being Trump, ਉਹ ਜਿਸ ਤਰੀਕੇ ਦਾ ਉਹਨਾਂ ਦਾ ਹੈਗਾ ਦੌਰ ਦੌਰਾ ਸਾਰਾ ਡੋਨਲਡ ਟਰੰਪ ਉਹਨਾਂ ਦਾ, ਉਸੇ ਤਰੀਕੇ ਨਾਲ ਉਹਨਾਂ ਨੇ ਇਸ ਦੀ ਵਜ੍ਹਾ ਵੀ ਦੱਸ ਦਿੱਤੀ ਆ ਕਿ ਅਮਰੀਕਾ ਦੇ ਵਿੱਚ ਹੋਏ ਇਸ ਹਾਦਸੇ ਦੀ ਵਜ੍ਹਾ ਕੀ ਆ। ਇਹ ਵੀ ਡੋਨਲਡ ਟਰੰਪ ਨੇ ਐਲਾਨ ਕਰ ਦਿੱਤਾ। ਇਹਦਾ ਦੋਸ਼ ਉਹਨਾਂ ਨੇ ਪੁਰਾਣੀਆਂ ਸਰਕਾਰਾਂ ਦੇ ਉੱਤੇ, ਓਬਾਮਾ ਦੀ ਰਜੀਮ ਦੇ ਉੱਤੇ ਤੇ ਜੋ ਬਾਈਡਨ ਦੀ ਐਡਮਿਨਿਸਟ੍ਰੇਸ਼ਨ ਦੇ ਉੱਤੇ ਲਗਾਇਆ। ਸੋ ਇਹਦੇ ਤੇ ਆਪਾਂ ਆਉਂਦੇ ਆ। ਪਹਿਲਾਂ ਜਿਵੇਂ ਮੈਂ ਕਿਹਾ ਕਿ ਇੱਕ ਬਹੁਤ ਮੰਦਭਾਗੀ ਘਟਨਾ ਪਹਿਲਾਂ ਤਾਂ mahakumbh ਦੇ ਵਿੱਚ ਵਾਪਰੀ ਆ। ਭਾਰਤ ਇੱਕ ਬਹੁਤ ਵੱਡਾ ਦੇਸ਼ ਹੈ, mahakumbh ਦਾ ਜਿਹੜਾ ਮੇਲਾ ਆ ਬਾਰਾਂ ਸਾਲਾਂ ਬਾਅਦ ਆਉਂਦਾ। ਸਾਡੇ ਤਾਂ ਆਮ ਅਖਾਣ ਜਿਹੜਾ ਇਹ ਫੇਮਸ ਆ ਕਿ ਇਹ ਕਿਹੜਾ ਕੁੰਭ ਦਾ ਮੇਲਾ ਬਹੁਤ ਜ਼ਿਆਦਾ ਪਵਿੱਤਰ ਆ, ਵੀ ਬਹੁਤ ਜਿਹਦੇ ਬਾਬਤ ਜਿੰਨੀ ਆਪਾਂ ਕਹਿ ਸਕੀਏ ਉੱਡਾ ਵੱਡਾ। ਸਪੇਸ ਦੇ ਵਿੱਚੋਂ ਵੀ ਇਹਦੀਆਂ ਫੋਟੋਆਂ ਨਸ਼ਰ ਕੀਤੀਆਂ ਗਈਆਂ ਕਿ ਸਪੇਸ ਤੋਂ ਕਿੱਦਾਂ ਦਾ ਨਜ਼ਰ ਆਉਂਦਾ ਕੁੰਭ ਦਾ ਮੇਲਾ। ਪ੍ਰਯਾਗਰਾਜ ਉੱਤਰ ਪ੍ਰਦੇਸ਼ ਦੇ ਵਿੱਚ ਯੋਗੀ ਸਾਹਿਬ ਦਾ ਜਿਹੜਾ ਰਾਜ ਆ, ਬੀਜੇਪੀ ਸ਼ਾਸਿਤ ਪ੍ਰਦੇਸ਼ ਆ। ਸੋ ਨੋ ਡਾਊਟ ਹੋ ਸਕਦਾ ਕਿ ਉੱਥੇ ਹੁਣ ਇੰਨਾ ਜਦੋਂ ਕਰੋੜਾਂ ਦੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋਏ, ਕਈ ਵਾਰ ਗਲਤੀ ਹੋ ਜਾਂਦੀ ਆ, ਪਰ ਜਦੋਂ ਕਰੋੜਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਇਕੱਠੇ ਹੋਣਾ ਹੋਵੇ, ਤੁਹਾਨੂੰ ਪਹਿਲਾਂ ਪਤਾ ਹੋਵੇ, ਤਾਂ ਫਿਰ ਗਲਤੀ ਦੀ ਗੁੰਜਾਇਸ਼ ਉਹ ਨਹੀਂ ਹੁੰਦੀ। ਸੋ ਕੁੰਭ ਦੇ ਮੇਲੇ ਦੇ ਵਿੱਚ ਜਿਹੜੀ ਇਹ ਬਹੁਤ ਹੀ ਦਰਦਨਾਕ ਘਟਨਾ ਵਾਪਰੀ ਆ, ਇਹ ਕੋਈ ਪਹਿਲੀ ਨਹੀਂ ਪੰਜਾ ਆਪਣੇ ਭਾਰਤ ਦੇ ਵਿੱਚ ਤੇ ਯੂਪੀ ਦੇ ਵਿੱਚ ਹੀ ਖਾਸ ਕਰਕੇ ਭਗਦੜਾਂ ਮਚਦੀਆਂ ਰਹਿੰਦੀਆਂ ਨੇ। ਬਾਰ-ਬਾਰ ਇਸ ਤਰੀਕੇ ਦੀਆਂ ਗੱਲਾਂ ਸਾਨੂੰ ਸਟੈਂਪੀਡ ਦੀਆਂ ਸਾਡੇ ਸਾਹਮਣੇ ਆਉਂਦੀਆਂ ਨੇ ਤੇ ਇਹਨਾਂ ਭਗਦੜਾਂ ਦੇ ਕਾਰਨ ਬਹੁਤ ਜਾਨਾਂ ਜਾਂਦੀਆਂ ਨੇ। ਸੋ ਇਹ ਜਿਹੜਾ ਜਿਵੇਂ ਮੈਂ ਕਿਹਾ ਕਿ ਇਹ ਦੱਸਿਆ ਜਾ ਰਿਹਾ ਕਿ ਪੱਚੀ ਲੋਕਾਂ ਦੀ ਤਾਂ ਸ਼ਨਾਖਤ ਹੋ ਗਈ ਆ ਆਲਰੇਡੀ ਤੇ ਤੀਹ ਲੋਕਾਂ ਦੀ ਮੌਤ ਦੀ ਜਿਹੜੀ ਖਬਰ ਆ ਕਿ ਬਾਕੀ ਪੰਜਾਂ ਦੀ ਸ਼ਨਾਖਤ ਜਦੋਂ ਤੱਕ ਮੈਂ ਲਾਸਟ ਖਬਰਾਂ ਚੈੱਕ ਕੀਤੀਆਂ ਉਦੋਂ ਤੱਕ ਹੋਣੀ ਸੀਗੀ। ਇਹਦੇ ਬਾਬਤ ਕੁਝ ਹੋਰ ਰਿਪੋਰਟਾਂ ਆਉਂਦੀਆਂ ਤਾਂ ਅਗਲੇ ਕਿਸੇ ਰਿਪੋਰਟ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਹੁਣ ਆਪਾਂ ਜਿਹੜੀ usa ਦੇ ਵਿੱਚ ਇਹ ਘਟਨਾ ਵਾਪਰੀ ਆ ਉਹਦੇ ਤੇ ਕਿਉਂਕਿ ਗੱਲ ਕਰ ਰਹੇ ਹਾਂ, ਸੋ ਇਹਦੇ ਵਿੱਚ ਜੀ ਬੜੀਆਂ ਹੀ ਕਹਿ ਲਓ ਕਿ ਤੁਹਾਨੂੰ ਦਿਲ ਨੂੰ ਦਹਿਲਾਉਣ ਵਾਲੀਆਂ ਪਹਿਲਾਂ ਤਾਂ ਵੀਡੀਓਜ਼ ਨੇ, ਦ੍ਰਿਸ਼ ਨੇ ਜਿਹੜੇ ਇਹ ਸਾਰੇ ਹੀ ਨੇ, ਤੇ ਕੋਈ ਵੀ ਸਰਵਾਈਵ ਇਹਦੇ ਵਿੱਚ ਨਹੀਂ ਕੀਤਾ। ਜਿਹੜਾ ਜਿੰਨੀਆਂ ਵੀ ਅਥਾਰਟੀਜ਼ ਨੇ ਉਹਨਾਂ ਨੂੰ ਇਹ ਲੱਗਦਾ ਕਿ ਕੋਈ ਵੀ ਇਹਦੇ ਵਿੱਚੋਂ ਬਚ ਨਹੀਂ ਸਕਦਾ। ਬਾਕੀ ਵੀਡੀਓ ਤੁਸੀਂ ਖੁਦ ਵੀ ਦੇਖ ਰਹੇ ਹੋ। ਸਕਾਈ ਨਿਊਜ਼ ਇੱਕ ਰਿਪੋਰਟ ਕਰ ਰਿਹਾ ਕਿ ਰਾਤ ਨੂੰ ਪੌਣੇ ਨੌ ਵਜੇ, ਅੱਠ ਵੱਜ ਕੇ ਸੰਤਾਲੀ ਮਿੰਟ ਤੇ ਇੱਕ ਜਹਾਜ਼ ਜਿਹੜਾ ਕਿ ਛੇ ਸੌ ਫੀਟ ਤੇ ਸੀਗਾ ਤੇ ਉਹ ਰਿਵਰ ਨੂੰ ਕ੍ਰਾਸ ਕਰ ਰਿਹਾ ਸੀਗਾ, ਤੇ an air traffic controller contacted the helicopter's pilot to tell them to pass behind the plane। ਤੇ ਇਸੇ ਹੀ ਟਾਈਮ ਜਿਹੜਾ ਇੱਕ ਏਅਰ ਏਅਰ ਟ੍ਰੈਫਿਕ ਕੰਟਰੋਲਰ ਨੇ ਹੈਲੀਕਾਪਟਰ ਦੇ ਪਾਇਲਟ ਨੂੰ ਕਿਹਾ ਕਿ ਉਹ ਪਲੇਨ ਦੇ ਪਿੱਛੇ ਦੀ ਲੰਘ ਜਾਵੇ। ਤੇ ਬਾਅਦ ਵਿੱਚ ਇਹ ਜਿਹੜਾ ਮਿਲਟਰੀ ਹੈਲੀਕਾਪਟਰ ਨੂੰ ਪੁੱਛਿਆ ਵੀ ਜਾਂਦਾ ਕਿ ਕੀ ਤੁਹਾਨੂੰ ਪਲੇਨ ਜਿਹੜਾ ਉਹ ਨਜ਼ਰ ਆ ਰਿਹਾ, ਤੇ ਏਅਰ ਏਅਰਪੋਰਟ ਦੇ ਜਿਹੜੇ ਸਿਕਿਉਰਿਟੀ ਕੈਮਰਾਜ਼ ਆ ਉਹਨਾਂ ਨੇ ਕੈਪਚਰ ਕੀਤਾ ਕਿ ਜਿਹੜਾ ਹੈਲੀਕਾਪਟਰ ਆ ਉਹ ਪਲੇਨ ਦੇ ਵੱਲ ਨੂੰ ਜਾ ਰਿਹਾ ਤੇ ਫਿਰ ਜਾ ਕੇ ਉਹ ਟਕਰਾ ਜਾਂਦਾ ਪਲੇਨ ਦੇ ਨਾਲ, ਜਿਹੜਾ ਹੈਲੀਕਾਪਟਰ ਆ ਉਹ ਟਕਰਾ ਜਾਂਦਾ। ਸੋ ਇਹ ਅੱਠ ਵੱਜ ਕੇ ਪਹਿਲਾਂ ਸੰਤਾਲੀ ਮਿੰਟ ਦੀ ਮੈਂ ਗੱਲ ਕੀਤੀ ਆ, ਉਸ ਤੋਂ ਬਾਅਦ ਫਲਾਈਟ ਟਰੈਕਿੰਗ ਵੈਬਸਾਈਟ ਆ ਜਿਹੜੀ ਉਹ ਦੱਸ ਰਹੀ ਆ ਕਿ ਅੱਠ ਵੱਜ ਕੇ ਅਠਤਾਲੀ ਮਿੰਟ ਤੇ ਤਿੰਨ ਸੈਕਿੰਡ ਤੇ ਵੀ ਇਹਦਾ ਜਿਹੜਾ ਸਾਈਟ ਸੀਗੀ ਉਹ ਗਵਾਚ ਗਈ ਸੀ, ਵੀ ਇਹਦੀ ਉਹ ਜਿਹੜਾ ਨਹੀਂ ਸੀ ਇਹਦਾ ਕੁਝ ਵੀ ਪਤਾ ਲੱਗ ਰਿਹਾ। That means ਕਿ ਉਦੋਂ ਉਹ ਬਲੋ ਅਪ ਹੋ ਗਿਆ ਸੀਗਾ, accident ਉਹਦਾ ਹਾਦਸਾ ਹੋ ਗਿਆ ਸੀਗਾ। ਸੋ ਜੇਕਰ ਆਪਾਂ ਗੱਲ ਕਰੀਏ ਤਾਂ ਜੀ ਜਿਹੜਾ ਇਹ ਇਸ ਸਮੇਂ ਤੱਕ ਜਿਹੜੀਆਂ ਸਥਿਤੀਆਂ ਕੀ ਨੇ, ਇਹਦੇ ਵਿੱਚ ਜੀ ਮੰਨਿਆ ਜਾ ਰਿਹਾ ਕਿ ਕੋਈ ਵੀ ਇਹਦੇ ਵਿੱਚ ਬਚਿਆ ਨਹੀਂ ਹੈਗਾ। ਜਿਹੜੇ ਅਫੀਸ਼ੀਅਲਸ ਨੇ ਉਹਨਾਂ ਦਾ ਇਹ ਕਹਿਣਾ ਕਿ ਚੌਂਹਠ ਪੀਪਲ ਜਿਹੜੇ ਆ, ਚੌਂਹਠ ਲੋਕ ਜਿਹੜੇ american airlines ਫਲਾਈਟ ਦੇ ਉੱਤੇ ਸਫ਼ਰ ਕਰ ਰਹੇ ਸੀਗੇ, ਅਤੇ ਇਹਦੇ ਨਾਲ ਨਾਲ ਤਿੰਨ ਲੋਕ ਜਿਹੜੇ ਆ ਉਹ ਹੈਲੀਕਾਪਟਰ ਦੇ ਸੀਗੇ। ਮਿਲਟਰੀ ਏਅਰਕ੍ਰਾਫਟ, ਇਹ ਮਿਲਟਰੀ ਹੈਲੀਕਾਪਟਰ ਦੱਸਿਆ ਜਾ ਰਿਹਾ ਵੀ। ਸੋ ਚੌਂਹਠ ਤੇ ਤਿੰਨ ਸਤਾਹਠ ਜਾਣਿਆਂ ਦੀ ਮੌਤ ਇਸ ਹਾਦਸੇ ਦੇ ਵਿੱਚ ਹੋਈ ਆ। ਐਂਡ ਇਹਦੇ ਵਿੱਚ ਇਹ ਵੀ ਆ ਜੀ ਕਿ ਇਹ 'ਤੇ ਵੀ ਗੱਲਬਾਤ ਹੋ ਰਹੀ ਹੈ ਕਿ ਜਿਹੜਾ ਇਹ ਮਿਲਟਰੀ ਦਾ ਹੈਲੀਕਾਪਟਰ ਸੀਗਾ ਇਹ ਉੱਥੇ ਕਿੱਦਾਂ ਸੀਗਾ। ਇਹਦੇ ਲਈ ਕਿਉਂਕਿ ਆਮ ਤੌਰ ਤੇ ਕਿਹਾ ਜਾਂਦਾ, ਕਈ ਜਿਹੜੇ ਮਿਲਟਰੀ ਐਨਾਲਿਸਟ ਆ ਉਹ ਇਸ ਦੇ ਤੇ ਗੱਲ ਕਰ ਰਹੇ ਨੇ ਕਿ ਜਦੋਂ ਕੋਈ ਇਦਾਂ ਦੀ ਗੱਲ ਹੋਵੇ, ਜੇਕਰ ਮਿਲਟਰੀ ਕਿਸੇ ਹੈਲੀਕਾਪਟਰ ਨੇ ਗੁਜ਼ਰਨਾ ਹੋਵੇ ਤੇ ਉਹ ਉਹਦੇ ਲਈ ਰਾਸਤਾ ਪੱਧਰਾ ਕਰ ਦਿੱਤਾ ਜਾਂਦਾ ਜੇਕਰ ਮਿਲਟਰੀ ਦੀ ਕਿਸੇ ਵੀ ਹੈਲੀਕਾਪਟਰ ਪਲੇਨ ਨੇ ਜਾਣਾ ਹੋਵੇ ਤਾਂ। ਅੱਛਾ, ਡੋਨਲਡ ਟਰੰਪ ਹੁਣੀ ਵੀ ਇਹ ਗੱਲ ਬਾਰ-ਬਾਰ ਕਹਿ ਰਹੇ ਸੀਗੇ ਕਿ ਦੇਖੋ ਹੈਲੀਕਾਪਟਰ ਦੇ ਲਈ ਆਪਣੇ ਆਪ ਨੂੰ ਮੋੜਨਾ, ਆਪਣੇ ਆਪ ਨੂੰ ਖੜਾ ਕਰਨਾ, ਥੱਲੇ ਨੂੰ ਕਰਨਾ, ਉੱਤੇ ਨੂੰ ਕਰਨਾ ਆਸਾਨ ਹੁੰਦਾ ਐਰੋਪਲੇਨ ਦੀ ਜਿਹੜੀ ਆ ਜੇਕਰ ਆਪਾਂ ਦੇਖੀਏ ਉਹਦੀ ਜੇਕਰ ਤੁਲਨਾ ਦੇ ਵਿੱਚ ਦੇਖੀਏ, ਜਹਾਜ਼ ਦੀ ਤੁਲਨਾ ਦੇ ਵਿੱਚ। ਸੋ ਇਸ ਕਰਕੇ ਇਹ ਲਗਾਤਾਰ ਇਹ ਗੱਲ ਆ ਰਹੀ ਆ ਕਿ ਵੀ ਹੈਲੀਕਾਪਟਰ ਕਿਉਂ ਨਹੀਂ ਉਹ ਆਪਣੇ ਆਪ ਨੂੰ ਜਾਂ ਕਿਉਂ ਨਹੀਂ ਉਹਨਾਂ ਨੂੰ ਰੋਕਿਆ, ਜਾਂ ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਕਿ ਮੂਹਰੇ ਉਹਨਾਂ ਦੇ ਜਿਹੜਾ ਏਰੋਪਲੇਨ ਜਾ ਰਿਹਾ। ਸੋ ਇਹਦੇ ਬਾਬਤ ਜਿਹੜੀ ਰਿਪੋਰਟ ਆ, ਇੱਕ ਸ਼ੁਰੂਆਤੀ ਰਿਪੋਰਟ ਆ, ਉਹ ਤੀਹਾਂ ਦਿਨਾਂ ਦੇ ਵਿੱਚ ਇਸ਼ੂ ਹੋਣੀ ਆ। ਜਦੋਂ ਮੈਂ ਇਹ ਗੱਲ ਕਰ ਰਿਹਾ ਹਜੇ ਤੱਕ ਕੋਈ ਵੀ ਜਿਹੜਾ ਬਲੈਕ ਬਾਕਸ ਆ ਦੋਨਾਂ ਦਾ ਉਹ ਨਹੀਂ ਮਿਲ ਸਕਿਆ। ਸੋ that means ਕਿ ਜਦੋਂ ਜਿੰਨਾ ਚਿਰ ਬਲੈਕ ਬਾਕਸ ਨਹੀਂ ਮਿਲਦਾ ਓਨਾ ਚਿਰ ਤੁਹਾਨੂੰ ਖੁੱਲ੍ਹ ਕੇ ਜਾਣਕਾਰੀਆਂ ਜਿਹੜੀਆਂ ਉਹ ਤੁਹਾਡੇ ਸਾਹਮਣੇ ਨਹੀਂ ਆਉਣੀਆਂ। ਬਾਕੀ ਸਾਰੀ ਦੁਨੀਆ ਦੇ ਵਿੱਚ ਤੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਨੇ ਜਿਹੜਾ ਆਪਣੇ ਸ਼ਰਧਾ ਦੇ ਫੁੱਲ ਭੇਟ ਕੀਤੇ ਆ, ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਜਲਦੀ ਹੀ ਹੋ ਸਕਦਾ ਜਿਹੜੇ ਪੀੜਤ ਪਰਿਵਾਰ ਆ ਉਹਨਾਂ ਨੂੰ ਉਹ ਮਿਲਣ ਵੀ। ਸੋ ਬਾਕੀ ਜਿਹੜੇ ਇਹਨਾਂ ਦੇ ਡਿਫੈਂਸ ਸੈਕਟਰੀ ਆ ਜਾਂ ਕਹਿ ਲਓ ਕਿ ਜਿੰਨੇ ਵੀ ਅਧਿਕਾਰੀ ਨੇ ਯੂ ਐਸ ਦੇ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਵੇਂ ਯੂ ਐਸ ਦੇ ਡਿਫੈਂਸ ਸੈਕਟਰੀ ਨੇ ਕਿਹਾ ਕਿ ਕੋਈ ਗਲਤੀ ਤਾਂ ਹੋਈ ਆ, ਹਾਲਾਂਕਿ ਉਹਨਾਂ ਨੇ ਕਿਹਾ ਕਿ ਰਾਤ ਵੀ ਬਹੁਤ ਸਾਫ਼ ਸੀਗੀ, ਕੋਈ ਧੁੰਦ ਵੀ ਨਹੀਂ ਸੀ, ਕੋਈ ਇੱਦਾਂ ਦਾ ਵੀ ਨਹੀਂ ਸੀਗਾ ਕਿ ਮੌਸਮ ਖਰਾਬ ਆ, ਵੀ ਸਾਰਾ ਕੁਝ ਬਹੁਤ ਠੀਕ ਸੀਗਾ, ਪਰ ਓਬਵੀਅਸ ਗੱਲ ਹੈ ਕਿ ਕੁਛ ਨਾ ਕੁਛ ਤਾਂ ਇੱਦਾਂ ਦਾ ਹੋਇਆ ਜਿਹਦੇ ਚੱਲਦਿਆਂ ਇਹ ਹਾਦਸਾ ਵਾਪਰਿਆ। ਹੁਣ ਜਿਹੜੇ ਡੋਨਲਡ ਟਰੰਪ ਆ, ਉਹਨਾਂ ਨੇ ਇਸ ਹਾਦਸੇ ਦਾ ਜ਼ਿੰਮੇਵਾਰ ਕਿਸ ਨੂੰ ਦੱਸਿਆ? ਉਹਨਾਂ ਨੇ ਦੱਸਿਆ ਜੀ, ਤੁਸੀਂ ਬਾਰ-ਬਾਰ ਸ਼ਾਇਦ ਖਬਰਾਂ ਦੇ ਵਿੱਚ ਸੁਣ ਵੀ ਰਹੇ ਹੋਣੇ ਆ ਕਿ ਡਾਈਵਰਸਿਟੀ ਦੀ ਜਿਹੜੀ ਪਾਲਿਸੀ ਆ ਉਹਨੂੰ ਉਹਨਾਂ ਨੇ ਕਿਹਾ ਕਿ ਡੀ ਈ ਆਈ ਪ੍ਰੋਗਰਾਮ। ਹੁਣ ਇਹ ਡੀ ਈ ਆਈ ਪ੍ਰੋਗਰਾਮ ਹੈਗਾ ਕੀ ਆ? ਡੀ ਈ ਆਈ ਪ੍ਰੋਗਰਾਮ ਦਾ ਜਿਹੜਾ ਇਹਨਾਂ ਦਾ ਨਿਸ਼ਾਨਾ ਇਹ ਹੁੰਦਾ ਕਿ ਇਹ ਜਿੱਥੇ ਜਿੱਥੇ ਵੱਖ-ਵੱਖ ਵਰਕ ਪਲੇਸਿਸ ਨੇ, ਜਿੱਥੇ ਵੱਖ-ਵੱਖ ਜਗ੍ਹਾਵਾਂ ਤੇ ਲੋਕ ਕੰਮ ਕਰਦੇ ਨੇ, ਇਹ ਐਰੋਪਲੇਨ ਵਾਲੇ ਕਹਿ ਲਓ ਕਿ ਜਿਹੜਾ ਐਵੀਏਸ਼ਨ ਇੰਡਸਟਰੀ ਹੈ ਇਹਦੇ ਵਿੱਚ ਜਾਂ ਹੋਰ ਸਰਕਾਰਾਂ ਦੇ ਵਿੱਚ, ਕਿ ਉੱਥੇ ਵਿਭਿੰਨਤਾ ਜਿਹੜੀ ਡਾਈਵਰਸਿਟੀ ਜਿਹੜੀ ਉਹਦੇ ਵਿੱਚ ਲਿਆਂਦੀ ਜਾਵੇ, ਬਈ ਵੱਖ-ਵੱਖ ਕਲਚਰਸ ਦੇ ਲੋਕ ਆ ਜਿਹੜਾ ਉਹਨਾਂ ਨੂੰ ਲਿਆਂਦਾ ਜਾਵੇ, ਸਾਰਿਆਂ ਨੂੰ ਮੌਕਾ ਮਿਲੇ। ਬਈ ਇਕੱਲੇ ਜੇਕਰ ਅਮਰੀਕਾ ਜਾਂ ਬ੍ਰਿਟੇਨ ਦੇ ਵਿੱਚ ਆਵੇ, ਇਕੱਲਾ ਵਾਈਟ ਭਾਈਚਾਰੇ ਨੂੰ ਨਾ ਹੋਵੇ। ਜੇ ਸਪੋਜ਼ ਕਰੋ ਐਗਜ਼ਾਮਪਲ ਦੇ ਤੌਰ ਤੇ ਆਪਾਂ ਕਹੀਏ ਕਿ ਇੱਦਾਂ ਦਾ ਕੋਈ ਡੀ ਈ ਆਈ ਪੰਜਾਬ ਦੇ ਵਿੱਚ ਹੋਵੇ ਤਾਂ ਉਹ ਤਾਂ ਲਿਆਂਦਾ ਜਾਵੇ ਵੀ ਉੱਥੇ ਚਲੋ ਜੇ ਆਪਾਂ ਕਹਿ ਦਈਏ ਕਿ ਕਿਉਂਕਿ ਪੰਜਾਬ ਸਿੱਖਾਂ ਦੀ ਬਹੁ ਗਿਣਤੀ ਵਾਲਾ ਸੂਬਾ, ਵੀ ਉੱਥੇ ਹਰੇਕ ਡਿਪਾਰਟਮੈਂਟ ਦੇ ਵਿੱਚ ਸਿੱਖ ਜ਼ਿਆਦੇ ਨੇ ਤੇ ਉੱਥੇ ਡੀ ਈ ਆਈ ਦਾ ਇਸ ਤਰੀਕੇ ਦਾ ਕੋਈ ਪ੍ਰੋਗਰਾਮ ਆਵੇ ਕਿ ਆਪਾਂ ਬਾਕੀ ਭਾਈਚਾਰਿਆਂ ਨੂੰ ਵੀ ਇਕੱਠੇ ਕਰੀਏ, ਵੀ ਸਾਰਿਆਂ ਨੂੰ ਮੌਕਾ ਮਿਲੇ ਇਸ ਜਗ੍ਹਾ ਤੇ ਆ ਕੇ ਕੰਮ ਕਰਨ ਦਾ। ਸੋ ਇਹ ਇਹ ਜਿਹੜਾ ਡੀ ਈ ਆਈ ਆ, ਇਹਦੇ ਜਿਹੜਾ ਇਹਨੂੰ ਇਹਨੂੰ ਸਮਰਥਨ ਕਰਨ ਵਾਲੇ ਲੋਕ ਕਹਿੰਦੇ ਨੇ ਕਿ ਕਿਉਂਕਿ ਇਤਿਹਾਸਕ ਤੌਰ ਤੇ ਕਈ ਜਿਹੜੇ ਭਾਈਚਾਰੇ ਆ ਉਹਨਾਂ ਦੇ ਨਾਲ ਡਿਸਕ੍ਰਿਮੀਨੇਟ ਡਿਸਕ੍ਰਿਮੀਨੇਸ਼ਨ ਹੋਈ ਆ ਤੇ ਉਹਨਾਂ ਨੂੰ ਜਿਹੜਾ ਅੰਡਰ ਰੈਪਰੈਜ਼ੈਂਟੇਸ਼ਨ ਵੀ ਰਹੀ ਆ ਕਿ ਉਹ ਉਹਨਾਂ ਨੂੰ ਨਹੀਂ ਉਸ ਤਰੀਕੇ ਨਾਲ ਮੌਕੇ ਮਿਲੇ। ਸੋ ਇਸ ਕਰਕੇ ਇਹਦੇ ਚੱਲਦਿਆਂ, ਡੀ ਈ ਆਈ ਦੇ ਚੱਲਦਿਆਂ, ਇਹ ਜਿਹੜਾ ਡਾਈਵਰਸਿਟੀ ਨੂੰ ਜਿਹੜਾ ਪ੍ਰਮੋਟ ਕਰਦਾ ਇਹ ਪ੍ਰੋਗਰਾਮ ਆ, ਡਾਈਵਰਸਿਟੀ ਇਕੁਇਟੀ ਐਂਡ ਇਨਕਲੂਜਨ, ਵੀ ਇਹਦੇ ਚੱਲਦਿਆਂ ਵੱਖ-ਵੱਖ ਭਾਈਚਾਰਿਆਂ ਨੂੰ ਇਕੱਠੇ ਕੰਮ ਕਰਨ ਦਾ ਵੀ ਮੌਕਾ ਮਿਲਦਾ ਤੇ ਇਹਦੇ ਨਾਲ ਜਿਹੜਾ ਇਨਕਲੂਜਨ ਵੱਧਦੀ ਆ ਪੂਰੇ ਮੁਲਕ ਦੀ ਜਿੰਨੇ ਵੀ ਭਾਈਚਾਰੇ ਆ। ਪਰ ਟਰੰਪ ਨੇ ਇਹ ਗੱਲ ਕਹੀ ਆ ਕਿ ਵੀ ਇਹਦੇ ਚੱਕਰ ਦੇ ਵਿੱਚ ਇਹਨਾਂ ਨੇ ਅਨਕੰਪੀਟੈਂਟ ਲੋਕ ਜਿਹੜੇ ਆ ਉਹ ਭਰਤੀ ਕੀਤੇ ਆ। ਹੁਣ ਉਹਨੇ ਜੋ ਗੱਲਾਂ ਕਹੀਆਂ ਉਹ ਤਾਂ ਬਹੁਤ ਲੰਬਾ ਟਾਈਮ ਲੱਗ ਜਾਣਾ, ਪਰ ਇਹਦਾ ਮੈਂ ਲੁਬੇ ਲਬਾਬ ਤੁਹਾਨੂੰ ਨਿਚੋੜ ਦੱਸ ਦਿੰਦਾ ਡੋਨਲਡ ਟਰੰਪ ਦੇ ਕਹਿਣ ਦਾ ਕੀ ਆ। ਉਹਦੇ ਕਹਿਣ ਦਾ ਇਹ ਆ ਕਿ because, ਅੱਛਾ ਇਹਦੇ ਵਿੱਚ ਉਹਨੇ ਕਿਹਾ ਵੀ ਆ ਕਿ ਇਹ ਜਿਹੜਾ F F A F A ਆ ਸੌਰੀ, ਤੇ ਡੋਨਲਡ ਟਰੰਪ ਨੇ ਇਹ ਗੱਲ ਦਾ ਦਾਅਵਾ ਕੀਤਾ ਕਿ ਇਹਨੂੰ ਜਿਹੜਾ ਪਿਛਲੀ ਰਜੀਮ ਸੀਗੀ ਉਹਨੇ ਇਹਨੂੰ ਬਿਲਕੁਲ ਜ਼ਮੀਨ ਬੋਜ਼ ਕਰ ਦਿੱਤਾ, ਵੀ ਇਹਦੀ ਬਿਲਕੁਲ ਕੋਈ ਵੀ ਇਹਦੀ ਜਿਹੜਾ ਜਿਸ ਤਰੀਕੇ ਨਾਲ ਇਹਨੂੰ ਕੰਮ ਕਰਨਾ ਚਾਹੀਦਾ ਸੀਗਾ ਸਾਡੇ ਇਸ ਡਿਪਾਰਟਮੈਂਟ ਨੂੰ ਨਹੀਂ ਕਰ ਰਿਹਾ, because ਇਹ ਗੱਲ ਕਹੀ ਗਈ ਸੀਗੀ ਕਿ ਇਹ ਟੂ ਵਾਈਟ ਆ, ਵੀ ਇੱਥੇ ਇਹਦੇ ਕਹਿਣ ਦਾ ਮਤਲਬ ਇਹੀ ਹੈ ਕਿ ਇੱਥੇ ਬਹੁਤ ਜ਼ਿਆਦਾ ਗੋਰੇ ਲੋਕ ਕੰਮ ਕਰਦੇ ਆ ਤੇ ਇਹਦੇ ਵਿੱਚ ਹੋਰ ਭਾਈਚਾਰਿਆਂ ਦੇ ਲੋਕ ਵੀ ਹੋਣੇ ਚਾਹੀਦੇ ਆ। ਸੋ ਡੋਨਲਡ ਟਰੰਪ ਦਾ ਮੇਨ ਉਹਦਾ ਗੱਲ ਦਾ ਕਹਿਣ ਦਾ ਇਹ ਆ ਕਿ ਭਾਈ ਤੁਸੀਂ ਏਵੀਏਸ਼ਨ ਇੰਡਸਟਰੀ ਦੇ ਵਿੱਚ ਇਹ ਹੁਣ ਉਹ ਦਾਅਵਾ ਕਰ ਰਹੇ ਨੇ, ਕਲੇਮ ਕਰ ਰਹੇ ਨੇ ਵੀ ਇਹਦੇ ਵਿੱਚ ਤੁਸੀਂ ਸੋ ਕਾਲਡ ਉਹਦਾ ਇਹ ਕਹਿਣਾ ਕਿ ਡਾਈਵਰਸਿਟੀ ਵਗੈਰਾ ਲਿਆਉਣ ਦੇ ਚੱਕਰ ਦੇ ਵਿੱਚ ਤੁਸੀਂ ਇੱਥੇ ਜਿਹੜੇ ਲੋਕਾਂ ਨੂੰ ਇਹਨਾਂ ਕੰਮਾਂ ਦੀ ਜਾਣਕਾਰੀ ਨਹੀਂ ਸੀਗੀ, ਜਿਹੜੇ ਕੰਮ ਜਿਹੜੇ ਲੋਕ ਇਹਨਾਂ ਕੰਮਾਂ ਨੂੰ ਕਰਨ ਦੇ ਵਿੱਚ ਉਹ ਇਨਕੰਪੀਟੈਂਟ ਸੀਗੇ, ਤੁਸੀਂ ਉਹਨਾਂ ਨੂੰ ਲਿਆ ਕੇ ਇੱਥੇ ਵਾੜਿਆ ਤੇ ਉਹ ਇਹ ਕੰਮ ਨਹੀਂ ਸੀ ਕਰ ਸਕਦੇ, ਉਹਨਾਂ ਦੀ ਸ਼ਰਮਤਾ ਇਹ ਕੰਮ ਕਰਨ ਦੀ ਨਹੀਂ ਸੀਗੀ, ਬਟ because ਤੁਹਾਨੂੰ ਇਹ ਲੱਗਦਾ ਸੀ ਵੀ ਕਿਉਂਕਿ ਸਾਰੇ ਭਾਈਚਾਰਿਆਂ ਦੇ ਲੋਕ ਇਸ ਡਿਪਾਰਟਮੈਂਟ ਦੇ ਵਿੱਚ ਹੋਣੇ ਚਾਹੀਦੇ ਆ, ਇਹਦੇ ਚੱਕਰ ਦੇ ਵਿੱਚ ਤੁਸੀਂ ਸਾਰਿਆਂ ਨੂੰ ਇੱਥੇ ਲੈ ਆਂਦਾ ਤੇ ਇਸ ਕਰਕੇ ਇੱਦਾਂ ਦੇ ਹਾਦਸੇ ਹੋ ਰਹੇ ਨੇ। ਉਹਨਾਂ ਨੇ ਕਿਹਾ ਕਿ ਓਬਾਮਾ ਨੇ ਇਹ ਕੰਮ ਸ਼ੁਰੂ ਕੀਤਾ ਸੀ, ਮੈਂ ਆ ਕੇ ਖਤਮ ਕੀਤਾ, ਬਾਈਡਨ ਨੇ ਫੇਰ ਸ਼ੁਰੂ ਕਰ ਦਿੱਤਾ, ਹੁਣ ਅਸੀਂ ਇਹਨੂੰ ਖਤਮ ਕਰਾਂਗੇ। ਤੇ ਇਹ ਕਹਿ ਲਓ ਕਿ ਇਹਦੇ ਤੇ ਹੁਣ ਦੁਬਾਰਾ ਡਿਬੇਟ ਵਗੈਰਾ ਹੋਣੀ ਸ਼ੁਰੂ ਹੋ ਗਈ। ਆਲਰੇਡੀ ਤੁਸੀਂ ਜਾਣਦੇ ਹੋ ਕਿ ਜਦੋਂ ਦੇ ਡੋਨਲਡ ਟਰੰਪ ਅਮਰੀਕਾ ਦੇ ਪ੍ਰੈਜ਼ੀਡੈਂਟ ਬਣੇ ਨੇ, ਉਦੋਂ ਦਾ ਇਹ ਲਗਾਤਾਰ ਮਸਲਾ ਚੱਲ ਰਿਹਾ ਕਿ ਬਹੁਤ ਸਾਰੇ ਲੋਕ ਅਮਰੀਕਾ ਦੇ ਵਿੱਚ ਬਾਹਰੋਂ ਆ ਕੇ ਵਸੇ ਹੋਏ ਨੇ, ਅਮਰੀਕਨ ਲੋਕਾਂ ਦੀ ਵੀ ਇਹ ਇਹ ਇਹਨਾਂ ਦੀ ਪਹਿਲਾਂ ਦੇਖਿਆ ਜਾਵੇ, ਅਮਰੀਕਨ ਲੋਕਾਂ ਦਾ ਸਾਥ ਦਿੱਤਾ ਜਾਵੇ, ਅਮਰੀਕਨ ਲੋਕ ਜਿਹੜੇ ਆ ਆਪਣੇ ਮਹਿੰਗਾਈ ਤੋਂ ਪੀੜਤ ਨੇ ਵੀ ਇਹਨਾਂ ਨੂੰ ਪਹਿਲਾਂ ਦੇਖਿਆ ਜਾਵੇ, ਨਾ ਕਿ ਬਜਾਏ ਕਿ ਬਾਹਰਲੇ ਬਾਰਡਰਾਂ ਦੀ ਸੁਰੱਖਿਆ ਕਰਨ ਦੇ ਅਸੀਂ ਆਪਣੇ ਮੁਲਕ ਨੂੰ ਪਹਿਲਾਂ ਠੀਕ ਕਰੀਏ। ਸੋ ਖੈਰ, ਲਗਾਤਾਰ ਬਹੁਤ ਸਾਰੇ ਮਸਲਿਆਂ ਤੇ ਤੁਹਾਡੇ ਨਾਲ ਜੁੜਦੇ ਰਹਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ।